ਇਹ ਜਿਹੜੀ ਹੈਗੀ ਆ ਨਾ ਕਿੰਨੂ, ਇਹ ਜਿਹੜੇ ਵੱਡੇ ਆ ਉਹ ਪਰਲੀ ਸਾਈਡ 'ਚ ਆ ਜਾਂਦੇ ਆ, ਛੋਟੇ ਇੱਧਰ 'ਚ, ਆਪਦੇ ਆਪ ਹੀ ਵੱਡੇ ਛੋਟੇ ਨਿਕਲ ਹੀ ਜਾਂਦੇ, ਦੇਖੋ। ਹਾਂਜੀ ਸਰਪੰਚ ਸਾਹਿਬ, ਕੀ ਨਾਂ ਹੈ, ਕਿਹੜਾ ਪਿੰਡ ਆ, ਤੁਸੀਂ ਕਿੰਨੂ ਦੀ ਖੇਤੀ ਕਰਦੇ ਹੋ? ਸਾਡੇ ਦਰਸ਼ਕਾਂ ਨੂੰ ਦੱਸੋ ਵੀ ਇਹਦਾ ਕਿੰਨਾ ਕੁ ਲਾਭ ਹੈ ਜ਼ਿਮੀਂਦਾਰ ਕਿਸਾਨਾਂ ਨੂੰ, ਇਹਦੇ ਬਾਰੇ ਸਾਨੂੰ ਨੌਲੇਜ ਦਿਓ।
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਜਿਹੜੇ ਮੇਰੇ ਬਾਗ 'ਚ ਪਹੁੰਚੇ ਹੋ। ਸਾਨੂੰ ਜੀ ਇਹ 14 ਸਾਲ ਦਾ ਹੋ ਗਿਆ ਹੈਗਾ ਤੇ ਤਕਰੀਬਨ ਅਸੀਂ ਠੇਕੇ ਤੇ ਨਹੀਂ ਦਿੰਦੇ ਇਹਨੂੰ।
ਠੀਕ ਹੈ ਜੀ।
ਆਪ ਹੀ ਵੇਚਦੇ ਹਾਂ। ਤੇ ਕਿਉਂ ਠੇਕੇਦਾਰ ਉਹ ਭੱਜ ਜਾਂਦੇ ਨੇ ਵਿੱਚੋਂ। ਤੇ ਜੀ ਇਹਦੇ 'ਚ ਘੱਟੋ ਘੱਟ 9-10 ਸਪਰੇਆਂ ਵੀ ਹੁੰਦੀਆਂ ਨੇ। ਤੇ ਵੈਸੇ ਜ਼ਿਮੀਂਦਾਰ ਵਾਸਤੇ ਕੁਛ ਰੇਟ ਸਰਕਾਰ ਬੰਨੇ ਤਾਂ ਉਦੋਂ ਚੰਗਾ ਸੀ, ਵੈਸੇ ਬਹੁਤ ਚੰਗੀ ਹੈ ਜਿੱਥੇ ਨਹਿਰਾਂ ਦੇ ਪਾਣੀ ਚੰਗੇ ਨੇ।
ਜਿਵੇਂ ਆਪਾਂ ਝੋਨਾ ਲਾਉਂਦੇ ਆ, ਨਰਮਾ ਲਾਉਂਦੇ ਆ, ਉਹਦੇ ਨਾਲ ਖੇਤੀ ਲਾਹੇਵੰਦ ਹੈ?
ਐਂ ਹੈ ਜੀ, ਉਹਦਾ ਟਿਊਬਵੈੱਲਾਂ ਦੇ ਪਾਣੀ ਨਾਲ ਹੋ ਜਾਂਦਾ ਹੈ।
ਠੀਕ ਹੈ ਜੀ।
ਇਹਦੇ 'ਚ ਉਹ ਨਹੀਂ ਵਾੜ ਸਕਦੇ ਆਪਾਂ।
ਠੀਕ ਹੈ ਜੀ।
ਤੇ ਦੇਖੋ, ਇਹ ਹੁਣ 4-4, 5-5 ਕੁਆਂਟਲ ਵੀ ਇੱਕ ਇੱਕ ਪੌਦਾ ਕਿੰਨੂ ਦੇ ਰਿਹਾ ਹੈ। ਤੇ ਪਿਛਲੇ ਸਾਲ ਤੇ 50 ਰੁਪਏ ਕਿਲੋ ਵੀ ਵਿਕ ਹਟਿਆ ਤੇ ਇਸ ਗੇੜੇ 15 ਤੋਂ 18 ਰੁਪਏ ਫਿਰ ਰਿਹਾ। ਜੇ ਸਰਕਾਰ ਸਹਿਯੋਗ ਦੇਵੇ ਨਾ ਇਹਦੇ 'ਚ ਕੁਛ, ਜ਼ਿਮੀਂਦਾਰ ਬਹੁਤ ਠੀਕ ਰਹਿਣ।
ਪ੍ਰਧਾਨ ਜੀ, ਕੀ ਸਰਕਾਰ ਕੀ ਸਿਸਟਮ ਕਰਨਾ ਚਾਹੀਦਾ ਵੀ ਕੀ ਸ਼ੋਧ ਕਰਨੀ ਚਾਹੀਦੀ ਜਿਹਦੇ 'ਚ ਜ਼ਿਮੀਂਦਾਰ ਨੂੰ ਮੁਨਾਫਾ ਹੋਵੇ?
ਸ਼ੋਧ ਇਹ ਕਰਨੀ ਚਾਹੀਦੀ ਹੈ ਨਾ ਜੀ ਵੀ ਦੇਖੋ ਕੋਈ ਸਰਕਾਰੀ ਜਿਵੇਂ ਐਸਪੀ ਦਾ ਰੇਟ, ਐਮਐਸਪੀ ਦਾ ਰੇਟ ਦਾ ਪੈ ਰਿਹਾ ਹੈ। ਘੱਟੋ ਘੱਟ ਹੁਣ 7-8 ਰੁਪਏ ਵਿਕਦਾ, 7-8 ਰੁਪਏ ਸਾਲ ਤੋਂ ਜਿੰਸ ਵੇਚਦੇ ਹਾਂ ਅਸੀਂ, ਖਰਚਾ ਕਿੰਨਾ ਆਉਂਦਾ ਹੈ? ਰੇਟ ਇਹਦਾ ਘੱਟ ਤੋਂ ਘੱਟ 20 ਤੋਂ ਚੱਕਣ। ਵਪਾਰੀ ਖਰੀਦ ਜਾਂਦੇ ਨੇ ਸਾਥੋਂ ਲੈ ਕੇ 7 ਰੁਪਏ, ਉਹਦੇ 20-21 ਰੁਪਏ ਵੇਚਦੇ ਨੇ। ਸਾਲ ਭਰ ਅਸੀਂ ਸਾਂਭਦੇ ਹਾਂ ਤੇ ਉਹ ਨਫਾ ਉਹ ਖੱਟ ਜਾਂਦੇ ਨੇ ਜੀ।
ਪਿਛਲੇ ਕਿੰਨੇ ਲੰਮੇ ਸਮੇਂ ਤੋਂ ਤੁਸੀਂ ਇਹ ਖੇਤੀ ਕਰ ਰਹੇ ਹੋ ਕਿੰਨੂਆਂ ਦੀ?
ਸਾਨੂੰ ਇਹ ਸਮਝ ਲਓ ਵੀ 9 ਸਾਲ ਹੋ ਗਏ ਫਸਲ ਨੂੰ ਇਹਨੂੰ ਫਾਇਦਾ ਦਿੰਦੇ ਨੂੰ। ਲੱਗੇ ਨੂੰ 14 ਸਾਲ ਹੋ ਗਏ, 5 ਸਾਲ ਤੋਂ ਫਲ ਦਿੰਦਾ ਨਾ।
ਹੈ ਪ੍ਰੋਫਿਟ ਲੱਗਦਾ ਕੁਛ?
ਹਾਂ ਜੀ, ਫਿਰ ਉਹ ਦੂਜੀ ਨਾਲੋਂ ਤਾਂ ਹੁਣ ਜਮਾਂ ਜਿਵੇਂ ਬਿਮਾਰੀਆਂ ਬਹੁਤ ਜ਼ਿਆਦਾ ਪੈਂਦੀਆਂ ਨੇ, ਉਹ ਗੱਲ ਨਹੀਂ ਇਹਦੇ 'ਚ।
ਤੇ ਪ੍ਰਧਾਨ ਜੀ, ਜੇ ਆਪਾਂ ਮੰਡੀਆਂ ਦੀ ਗੱਲ ਕਰੀਏ, ਮੰਡੀ ਇਹਨੂੰ ਜਿਹੜਾ ਤੁਸੀਂ ਵੇਚਦੇ ਹੋ ਮਾਲ, ਕਿੱਥੇ ਕਿੱਥੇ ਜਾ ਕੇ ਵੇਚਦੇ ਹੋ? ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹਨੂੰ ਵੇਚਣ 'ਚ?
ਦਿੱਕਤ ਤਾਂ ਕੋਈ ਨਹੀਂ ਜੀ। ਹੁਣ ਜਿਵੇਂ ਐਮਐਸਪੀ ਦਾ ਕਰਕੇ ਬੰਦ ਹੋ ਰਹੀਆਂ ਰੋਡਾਂ, ਹੁਣ ਇਹ ਐਂ ਤਾਂ ਹੈ ਨਹੀਂ, ਇਹ ਹਫਤਾ ਹੋਰ ਸਹੂਗਾ ਤੇ ਨਹੀਂ ਸਾਰਾ ਖਰਾਬ ਹੋ ਜੂ।
ਠੀਕ ਹੈ ਜੀ।
ਤੇ ਬਿਲਕੁਲ ਵਿੱਚ ਵਿੱਚ ਵੈਸੇ ਜ਼ਿਮੀਂਦਾਰਾਂ ਵਾਸਤੇ ਸਰਕਾਰ ਸਹਿਯੋਗ ਕਰੇ ਤਾਂ ਬਹੁਤ ਚੰਗੀ ਚੀਜ਼ ਹੈ ਜੀ।
ਤੁਹਾਨੂੰ ਦਿਖਾਉਂਦੇ ਆ।
ਅੱਛਾ, ਅੱਛਾ, ਕੀ ਚੀਜ਼ ਹੈ ਜੀ ਇਹ? ਅੱਛਾ, ਓਕੇ।
ਬਣਾਉਂਦੇ ਆ ਨਾ ਬਰੀਕ।
ਠੀਕ ਹੈ ਜੀ। ਤੁਹਾਨੂੰ ਦਿਖਾਉਂਦੇ ਆ।
ਦੇਖਭਾਲ ਕਰਨ ਵਾਸਤੇ, ਤਿਆਰ ਕਰਨ ਵਾਸਤੇ ਬੂਟੇ ਨੂੰ ਕਿੰਨਾ ਖਰਚਾ ਆ ਜਾਂਦਾ ਜੀ?
ਖਰਚਾ ਤਾਂ ਦੇਖੋ ਜੀ, ਹੁਣ ਇਹ ਮਾਰਚ ਤੋਂ ਚੱਲ ਪੈਣਾ ਹੈ। ਪਹਿਲਾਂ ਇਹਦੀ ਕਟਾਈ ਹੋਣੀ ਹੈ, ਫਿਰ ਸਪਰੇਆਂ ਚੱਲ ਪੈਣੀਆਂ ਨਾ। ਖਰਚਾ ਤਾਂ ਜੇ ਆਪਾਂ ਦੇਖੀਏ ਤਾਂ ਚੰਗਾ ਹੈ ਤੇ ਪਰ ਉਹ ਨਫਾ ਵੀ ਦਿੰਦਾ ਹੈ। ਪਿਛਲੇ ਗੇੜੇ ਇਹ 50 ਰੁਪਏ ਵਿਕ ਲਿਆ ਤੇ ਹੁਣ ਦਾ ਮੈਂ ਤੁਹਾਨੂੰ ਦੱਸਿਆ 15 ਦੇ ਫਿਰ ਰਿਹਾ।
ਠੀਕ ਹੈ ਜੀ।
ਤੇ ਪਰ ਇੰਨਾ ਹੈ ਵੀ ਹੁਣ ਇਸ ਗੇੜੇ ਜ਼ਿਆਦਾ ਘਾਟਾ ਜ਼ਿਆਦਾ ਹੋ ਰਿਹਾ ਜ਼ਿਮੀਂਦਾਰਾਂ ਨੂੰ ਵਿਚਾਰਿਆਂ ਨੂੰ, ਹੋਰ ਕਨੀ ਤਾਂ ਪੱਟ ਬਹੁਤ ਰਹੇ ਨੇ।
ਠੀਕ ਹੈ ਜੀ।
ਇੱਕ ਬੂਟੇ ਦੇ ਕਿੰਨੇ ਕੁ ਕੁਇੰਟਲ ਉਤਰ ਜਾਂਦਾ ਹੈ ਫਲ?
ਇਹ ਜੀ 2.5 ਤੋਂ ਲੈ ਕੇ 5 ਕੁਇੰਟਲ ਤਾਈਂ ਵੀ ਆ ਜਾਂਦਾ।
ਠੀਕ।
ਹਾਂਜੀ।
Thank you ਜੀ।